ਨਾ ਦੋਨੇ ਫੀਮੇਲ ਆ।
ਹੈਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਜਾ ਰਹੇ ਹਾਂ ਲੁਧਿਆਣੇ ਦੀਪਕ ਹਸਪਤਾਲ 'ਚ ਪੈਪ ਪਵਾਉਣ, ਬਾਥਰੂਮ ਵਾਲੀ ਤੇ ਦਵਾਈ ਲੈ ਕੇ ਆਉਣੀ ਆ। ਦਵਾਈ ਖਤਮ ਹੋਈ ਨੂੰ ਕਾਫੀ ਦਿਨ ਹੋ ਗਏ ਸੀਗੇ ਤੇ ਅੱਜ ਜਾ ਰਹੇ ਹਾਂ ਦਵਾਈ ਲੈਣ, ਨਾਲੇ ਪੈਪ ਪਵਾ ਕੇ ਲੈ ਕੇ ਆਉਣੀ ਆ। ਘਰੇ ਵੀ ਕਈ ਜਣਿਆਂ ਨੂੰ ਫੋਨ ਫਾਨ ਕਰੇ ਸੀ ਵੀ ਜੇ ਕੋਈ ਆ ਕੇ ਬਦਲ ਜਾਵੇ, ਨਾ ਤਾਂ ਕੋਈ ਪ੍ਰਾਈਵੇਟ ਆਇਆ ਤੇ ਸਰਕਾਰੀ ਹਸਪਤਾਲ ਵਾਲਿਆਂ ਨੇ ਵੀ ਕਿਹਾ ਸੀ ਅਸੀਂ ਬਦਲ ਕੇ ਜਾਵਾਂਗੇ, ਨਾ ਸਰਕਾਰੀ ਵਾਲਿਆਂ ਨੇ ਗੱਲ ਜੀ ਰਾਹ ਪਾਈ ਆ। ਜਦੋਂ ਤਾਂ ਕੋਈ ਵੱਡਾ ਅਫਸਰ ਆਉਂਦਾ ਉਦੋਂ ਤਾਂ ਕਹਿ ਦਿੰਦੇ ਹਾਂਜੀ ਅਸੀਂ ਕਰਾਂਗੇ, ਅਸੀਂ ਕਰਾਂਗੇ। ਜਦੋਂ ਗੱਲ ਜੀ ਠੰਡੀ ਪੈ ਜਾਂਦੀ ਹੈ ਮੁੜ ਕੇ ਫੋਨ ਵੀ ਨਹੀਂ ਚੱਕਦੇ। ਚਲੋ ਉਹ ਵੀ ਕੋਈ ਚੱਕਰ ਨਹੀਂ, ਜਿਵੇਂ ਅਗਲੇ ਨੂੰ ਠੀਕ ਲੱਗਦਾ, ਵਧੀਆ ਹੈਗਾ, ਸਾਰਿਆਂ ਦਾ ਧੰਨਵਾਦ। ਤੇ ਪਰ ਜਦੋਂ ਇਹੋ ਜਿਹੀ ਮੁਸੀਬਤ ਪੈਂਦੀ ਆ ਉਦੋਂ ਹੀ ਪਤਾ ਲੱਗਦਾ ਕੌਣ ਆ ਕੇ ਖੜ੍ਹਦਾ, ਕੌਣ ਨਹੀਂ ਖੜ੍ਹਦਾ। ਉਸ ਬੰਦੇ ਹੁੰਦੇ ਆ ਜਿਹੜੇ ਖੜ੍ਹਦੇ ਆ, ਫੋਟੋਆਂ ਖਿਚਾਉਣ ਵਾਲੇ ਤਾਂ ਬਾਹਲੇ ਹੁੰਦੇ ਆ। ਰਾਹ ਬੰਦਾ ਪਹਿਲਾਂ ਵੀ ਨਾਲ ਸੀ, ਇਹ ਅੱਜ ਵੀ ਨਾਲ ਆ। ਹਾਂ, ਇਹੋ ਜਿਹੀ ਯਾਰੀ ਦੋਸਤੀ ਰੱਬ ਸਭ ਦੀ ਬਣਾਈ ਰੱਖੇ। ਬਾਹਲੇ ਯਾਰਾਂ ਨਾਲੋਂ ਇੱਕ ਅੱਧਾ ਹੀ ਚੰਗਾ ਹੁੰਦਾ ਜਿਹੜਾ ਖੜ੍ਹ ਜਾਵੇ ਔਖੇ ਟਾਈਮ 'ਚ ਆ ਕੇ, ਨਹੀਂ ਤਾਂ ਵਿਆਹ 'ਚ ਨੱਚਣ ਵਾਲੇ ਤਾਂ ਬਾਹਲੇ ਆ ਜਾਂਦੇ ਆ, ਪਤਾ ਤਾਂ ਉਦੋਂ ਲੱਗਦਾ ਜਦੋਂ ਕੋਈ ਔਖੇ ਟਾਈਮ 'ਚ ਆ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ। ਅਤੇ ਇੱਕ ਮੇਰੀ ਹੋਰ ਛੋਟੀ ਜਿਹੀ ਬੇਨਤੀ ਆ, ਕੋਈ ਜਿਹੜਾ ਕੇਅਰ ਟੇਕਰ ਦਾ ਕੰਮ ਕਰਦਾ ਹੋਵੇ, ਕੋਈ ਮੁੰਡਾ ਜਾਂ ਕੁੜੀ ਕੋਈ ਵੀ ਹੋਵੇ, ਜਿਹਨੂੰ ਐਕਸਪੀਰੀਅੰਸ ਹੋਵੇ, ਪੈਪ ਬਦਲਦਾ ਹੋਵੇ, ਪੱਟੀ ਵਗੈਰਾ ਕਰਨ ਜਾਣਦਾ ਹੋਵੇ, ਅਤੇ ਉਹ ਜ਼ਰੂਰ ਮੇਰੇ ਨਾਲ ਸੰਪਰਕ ਕਰ ਲਿਓ। ਮੇਰਾ ਨੰਬਰ ਮੇਰੀ ਪ੍ਰੋਫਾਈਲ ਦੇ ਵਿੱਚ ਲਿਖਿਆ ਹੋਇਆ। ਅਤੇ ਅਸੀਂ ਜਿਹੜਾ ਪੱਕੇ ਤੌਰ 'ਤੇ ਮੁੰਡਾ ਜਾਂ ਕੁੜੀ ਕੋਈ ਵੀ ਹੋਵੇ ਅਸੀਂ ਘਰੇ ਰੱਖਣਾ ਕੇਅਰ ਟੇਕਰ ਵਾਸਤੇ, ਕਿਉਂਕਿ ਪਹਿਲਾਂ ਜਿਹੜਾ ਮੁੰਡਾ ਰੱਖਿਆ ਹੋਇਆ ਸੀ ਉਹ ਸੀਗਾ ਬਿਹਾਰ ਤੋਂ ਅਤੇ ਉਹ ਅਸੀਂ ਭੇਜਤਾ। ਹੁਣ ਐਂ ਅਸੀਂ ਵੀ ਜੇ ਕੋਈ ਮਿਲਦਾ ਤਾਂ ਵਧੀਆ ਬੰਦਾ ਹੋਵੇ, ਪਰਿਵਾਰਕ ਹੋਵੇ, ਇੱਜ਼ਤ ਵਾਲਾ ਅਤੇ ਇਮਾਨਦਾਰ। ਰਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਅਸੀਂ ਆਪਦਾ ਆਪ ਹੀ ਕਰਾਂਗੇ। ਜਿਹੜੀ ਤਨਖਾਹ ਦੀ ਗੱਲ ਆ ਉਹ ਫੋਨ ਕਰ ਲਿਓ, ਫੋਨ 'ਤੇ ਕਰ ਲਾਂਗੇ ਸਾਰੀ, ਜਿਵੇਂ ਵੀ ਤੁਹਾਨੂੰ ਠੀਕ ਲੱਗੂਗਾ। ਅਤੇ ਦੂਸਰੀ ਗੱਲ ਇਹ ਆ, ਅਗਰ ਕੋਈ ਫਿਜੀਓਥੈਰਪਿਸਟ ਤੁਹਾਡੀ ਜਾਣ ਪਛਾਣ ਦੇ ਵਿੱਚ ਹੈਗਾ ਜਾਂ ਕੋਈ ਵੀਡੀਓ ਨੂੰ ਦੇਖ ਰਿਹਾ ਤਾਂ ਮੇਰੇ ਨਾਲ ਉਹ ਵੀ ਜ਼ਰੂਰ ਗੱਲ ਕਰ ਲਿਓ, ਕਿਉਂਕਿ ਸਾਨੂੰ ਫਿਜੀਓਥੈਰਪਿਸਟ ਵੀ ਚਾਹੀਦਾ। ਅਤੇ ਘਰੇ ਵੀ ਮੰਨ ਲਓ ਜਿੰਨਾ ਵੀ ਹੋ ਸਕਦਾ ਜਿਹੜਾ ਚੱਲਣਾ ਟਰੀਟਮੈਂਟ ਅੱਗੇ ਉਹ ਘਰੇ ਹੀ ਕਰਵਾਉਣਾ ਗਾ, ਅਤੇ ਉਹਦੇ ਵਾਸਤੇ ਸਾਨੂੰ ਫਿਜੀਓਥੈਰਪਿਸਟ ਚਾਹੀਦਾ ਘਰੇ, ਓਕੂਪੇਸ਼ਨਲ ਥੈਰੇਪਿਸਟ ਵੀ ਚਾਹੀਦਾ ਅਤੇ ਫਿਜ਼ੀਕਲ ਥੈਰੇਪਿਸਟ ਵੀ ਚਾਹੀਦਾ, ਦੋਨੇ ਚਾਹੀਦੇ ਨੇ।
ਅਗਰ ਕੋਈ ਦੋਨੇ ਥੈਰੇਪੀ ਇੱਕ ਸਾਥ ਕਰਵਾ ਸਕਦਾ ਤਾਂ ਉਹ ਵੀ ਹੈਗਾ ਕੋਈ, ਤਾਂ ਉਹ ਵੀ ਸੰਪਰਕ ਕਰ ਲਿਓ। ਅਗਰ ਤੁਹਾਡੀ ਜਾਣ ਪਛਾਣ ਦੇ ਵਿੱਚ ਕੋਈ ਹੈਗਾ ਤਾਂ ਉਹਦੇ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ, ਤਾਂ ਕਿ ਜਿਹੜਾ ਮੇਰਾ ਟਰੀਟਮੈਂਟ ਜਲਦੀ ਸ਼ੁਰੂ ਹੋ ਜਾਵੇ। ਅਤੇ ਟਰੀਟਮੈਂਟ ਪਹਿਲਾਂ ਪੈਂਡਿੰਗ ਪਿਆ ਸੀਗਾ, ਇਸ ਕਰਕੇ ਮੇਰੀਆਂ ਸਰਜਰੀਆਂ ਹੋਈਆਂ ਸੀ। 3 ਮਹੀਨਿਆਂ ਦੀ ਰੈਸਟ ਸੀ, ਉਹਦੇ ਬਾਅਦ ਉਹ ਰੈਸਟ ਵੀ ਪੂਰੀ ਹੋ ਗਈ। ਉਹਦੇ ਬਾਅਦ ਵੀ 1.5-2 ਮਹੀਨੇ ਹੋ ਚੁੱਕੇ ਆ ਹੁਣ ਸਰਜਰੀਆਂ ਤੋਂ ਉੱਪਰ ਲੰਘ ਗਏ ਜਿਹੜੇ। ਅਤੇ ਹੁਣ ਜਿਹੜੀ ਫਿਜੀਓਥੈਰੇਪੀ ਉਹ ਸ਼ੁਰੂ ਕਰਵਾਉਣੀ ਹੈ ਤਾਂ ਕਿ ਜਿਹੜਾ ਅੱਗੇ ਦੀ ਜ਼ਿੰਦਗੀ ਦੀ ਐਕਟੀਵਿਟੀ ਵੱਧ ਜਾਵੇ, ਕਿਉਂਕਿ ਹੁਣ ਅੱਗੇ ਸਿਆਲ ਆ ਰਹੇ ਆ। ਪਹਿਲਾਂ ਤਾਂ ਗਰਮੀ ਸੀ, ਗਰਮੀ ਦੇ ਵਿੱਚ ਇੰਨੀ ਖੁਰਾਕ ਵੀ ਨਹੀਂ ਸੀ ਖਾਧੀ ਜਾਂਦੀ। ਅਤੇ ਹੁਣ ਜੇ ਫਿਜੀਓਥੈਰੇਪੀ ਚੱਲੂਗੀ, ਨਾਲ ਨਾਲ ਖੁਰਾਕ ਵੀ ਖਾਧੀ ਜਾਵੇ ਤਾਂ ਕਿ ਸਰੀਰ ਦੇ ਵਿੱਚ ਤਾਕਤ ਆ ਜਾਵੇ ਅਤੇ ਆਪਦੇ ਆਪ ਜਿਹੜਾ ਮੈਂ ਆਪਦਾ ਸਰੀਰ ਸੰਭਾਲਣ ਲਾਇਕ ਹੋ ਜਾਵਾਂ। ਅਤੇ ਅਸੀਂ ਹੁਣ ਰਸਤੇ ਦੇ ਵਿੱਚ ਆ, ਅਸੀਂ ਆ ਗਏ ਆਊਟਲੈਟ ਦੇ ਕੋਲੇ, ਲੁਧਿਆਣੇ ਜਾਣਾ ਗਾ, ਬਰਨਾਲੇ ਆ। ਇਹ ਚੱਕਰਾਂ ਤੋਂ ਜਿਹੜਾ ਖਹਿੜਾ ਛੁੱਟ ਜਾਵੇ, ਮੈਂ ਇਸੇ ਕਰਕੇ ਕਹਿਣਾ ਜੇ ਕੋਈ ਕੰਮ ਵਾਲਾ ਜਿਹੜਾ ਜਾਣਦਾ ਨਾ ਮੁੰਡਾ ਕੇਅਰ ਟੇਕਰ ਦਾ ਕੰਮ, ਚਾਹੇ ਕੁੜੀ ਹੀ ਹੋਵੇ, ਅਤੇ ਵੀ ਮੈਨੂੰ ਐਂ ਜਿਹੜਾ ਤੀਜੇ ਦਿਨ ਨੂੰ ਇਹ ਗੇੜੇ ਲਾਉਣੇ ਪੈਂਦੇ ਆ। ਚਲੋ ਜੇ ਤਾਂ ਕੋਈ ਜ਼ਰੂਰੀ ਜਾਣਾ ਕਿਤੇ, ਉਹ ਤਾਂ ਗੱਲ ਰਹਿ ਗਈ ਵੱਖਰੀ। ਜਦੋਂ ਐਂ ਇੱਕ ਕੰਮ ਵਾਸਤੇ ਡੇਲੀ ਭੱਜਣਾ ਪੈਂਦਾ, ਉਦੋਂ ਤਕਲੀਫ ਆਉਂਦੀ ਹੈ ਸਰੀਰ ਨੂੰ। ਕਿਉਂ ਮਸਾਂ ਜਿੰਨੇ ਕੁ, ਇੱਕ ਤਾਂ ਲੱਤਾਂ 'ਤੇ ਜ਼ਖਮ ਹੋ ਜਾਂਦੇ ਆ, ਜਿੰਨੇ ਕੁ ਜ਼ਖਮ ਲੋਟ ਕਰੀਦੇ ਆ ਓਨਾ ਕੁ ਰਗੜ ਲੱਗ ਲੱਗ ਕੇ ਦੁਬਾਰੇ ਫੇਰ ਸਿੱਲੇ ਜਾਂਦੇ ਆ। ਪ੍ਰੋਬਲਮਾਂ ਬਹੁਤ ਆਉਂਦੀਆਂ ਜ਼ਿੰਦਗੀ ਦੇ ਵਿੱਚ, ਅੱਧੀਆਂ ਤਾਂ ਮੈਂ ਦੱਸਦਾ ਹੀ ਨਹੀਂ ਹੈਗਾ। ਮੈਂ ਕਹਿੰਦਾ ਚਲੋ ਕੋਈ ਨਹੀਂ, ਜਿੱਥੇ ਹੋਰ ਉੱਥੇ ਹੋਰ ਸਾਰਾ ਕੁਛ ਦੱਸਦੇ ਆ ਤਾਂ ਅਗਲਾ ਕਹਿੰਦਾ ਯਾਰ ਡਰਾਮੇ ਕਰੀ ਜਾਂਦਾ, ਦਿਖਾਵਾ ਕਰੀ ਜਾਂਦਾ, ਇਹਨੇ ਬਿਮਾਰੀ ਦਾ ਫਾਇਦਾ ਚੱਕ ਲਿਆ। ਅਤੇ ਇੱਕ ਭਾਈ ਸਾਹਿਬ ਆਸਟ੍ਰੇਲੀਆ 'ਚ ਬੈਠੇ ਆ, ਬੀਬੂ ਗਰਗ ਦੇ ਨਾਮ 'ਤੇ ਉਹਦੀ ID ਬਣੀ ਹੋਈ ਆ। ਹੁਣ ਤਾਂ ਉਹਨੇ ਅਕਾਊਂਟ ਅਕੂੰਟ ਬੰਦ ਕਰਤੇ। ਬਹੁਤ ਪੁੱਠਾ ਸਿੱਧਾ ਬੋਲਦਾ ਹੁੰਦਾ ਸੀਗਾ ਮੈਨੂੰ, ਕਦੇ ਮੰਗਤਾ ਕਦੇ ਫਲਾਨਾ ਧੀਕੜ, ਬਹੁਤ ਗੱਲਾਂ ਕਹਿੰਦਾ ਹੁੰਦਾ ਸੀ।
ਤੇ ਹੁਣ ਉਹਨੇ ਕਿਸੇ ਕੁੜੀ ਨੂੰ ਕਮੈਂਟ ਕਰੇ ਸੀਗੇ, ਉਹ ਸੀਗੀ ਇੱਧਰੋਂ ਕਿਸੇ ਹੋਰ ਸਟੇਟ ਦੀ ਆ ਉਹ। ਉਹਨੇ ਕੱਲ੍ਹ ਪਤਾ ਨਹੀਂ ਪਰਸੋਂ ਉਹਦੀ ਇੱਕ ਵੀਡੀਓ ਪੋਸਟ ਕਰੀ ਆ, ਜਿਹਦੇ ਵਿੱਚ ਉਹਨੇ ਚੈਟਾਂ ਵੀ ਪਾਈਆਂ ਨੇ ਉਹਦੀਆਂ ਜੀ ਤੇ ਨਾਲ ਉਹਦੇ ਕਮੈਂਟ ਵੀ ਲਾਏ ਹੋਏ ਨੇ। ਉਹ ਬੜਾ ਭੱਦੇ ਸ਼ਬਦ ਉਹਨੇ ਕੁੜੀ ਵਾਸਤੇ ਵਰਤੇ ਹੋਏ ਆ। ਉਹਨੇ ਡਾਇਰੈਕਟ ਹੀ ਉਹ ਚੀਜ਼ਾਂ ਲਾਈਆਂ ਹੋਈਆਂ, ਸਾਰੀ ਫੈਮਿਲੀ ਦਿਖਾਤੀ ਉਹਨੇ। ਕੁੜੀ ਨੇ ਉਹ ਬੰਦੇ ਦੀ ਜਿਹੜਾ ਕਮੈਂਟ ਕਰਦਾ ਸੀ ਵੀ ਕੀ ਇੱਜ਼ਤ ਰਹਿ ਗਈ ਤੇਰੀ, ਤੇਰੇ ਦੋ ਕੁੜੀਆਂ ਨੇ, ਚੰਗਾ ਤੇਰਾ ਪਰਿਵਾਰ ਆ, ਬਾਹਰ ਤੂੰ ਬੈਠਾ, ਤੂੰ ਆਪਦੇ ਪਰਿਵਾਰ ਨਾਲ ਜ਼ਿੰਦਗੀ ਜਿਉਂ। ਉਹ ਕੁੜੀ ਨੂੰ ਮੈਸੇਜ ਕਰੀ ਜਾਂਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ, ਇਹ ਕਰਾਉਣਾ, ਵੋ ਕਰਾਉਣਾ, ਵੀ ਚੰਗੀਆਂ ਨਹੀਂ ਲੱਗਦੀਆਂ ਇਹ ਗੱਲਾਂ। ਮੈਂ ਤਾਂ ਉਹਨੂੰ ਪਹਿਲਾਂ ਕਦੇ ਜਵਾਬ ਦਿੱਤਾ ਨਹੀਂ, ਮੈਂ ਸਾਰੀ ਗੱਲ ਛੱਡੀ ਸੀ ਰੱਬ 'ਤੇ। ਮੈਂ ਕਿਹਾ ਚੱਲ ਜੋ ਵੀ ਕਰਦਾ ਪਰਮਾਤਮਾ ਆਪੇ ਹੀ ਕਰੂਗਾ। ਮੈਨੂੰ ਲੱਗਦਾ ਵੀ ਮੈਂ ਵਧੀਆ ਰਿਹਾ ਜਿਹੜਾ ਚੁੱਪ ਹੋ ਕੇ ਕੋਈ ਜਵਾਬ ਨਹੀਂ ਦਿੱਤਾ ਉਹਨੂੰ। ਉਹ ਕੁੜੀ ਨੇ ਉਹਦੀ ਹੁਣ ਇੰਨੀ ਰੱਜ ਕੇ ਬੇਇੱਜ਼ਤੀ ਕੀਤੀ ਹੈ ਨਾ ਉਸ ਵੀਡੀਓ 'ਚ, ਨਾਲੇ ਉਹਨੇ ਕੋਈ ਮੂੰਹੋਂ ਲਫ਼ਜ਼ ਨਹੀਂ ਬੋਲਿਆ ਹੈਗਾ, ਪਰ ਉਹਨੇ ਕਸਰ ਵੀ ਕੋਈ ਨਹੀਂ ਛੱਡੀ। ਉਹਨੇ ਇਹੋ ਜਿਹੀ ਵੀਡੀਓ ਪਾਈ ਆ, ਸਾਰਾ ਕੁਛ ਉਹਦੇ ਵਿੱਚ ਲਾ ਕੇ। ਜੇ ਤੁਸੀਂ ਉਹ ਵੀਡੀਓ ਦੇਖੋਗੇ ਨਾ, ਮੇਰੇ ਪੇਜ 'ਤੇ ਪਾਈ ਆ ਮੈਂ, ਮੇਰੇ ਪੇਜ ਤੋਂ ਦੇਖ ਲਿਓ ਤੁਸੀਂ ਵੀਡੀਓ, ਤੁਹਾਨੂੰ ਪਤਾ ਲੱਗ ਜੂ ਉਹਨੇ ਕੀ ਕੁਛ ਲਿਖਿਆ ਹੋਇਆ ਤੇ ਕਿੱਥੋਂ ਤੱਕ ਲੋਕਾਂ ਦੀ ਮਾਨਸਿਕਤਾ ਜਿਹੜੀ ਨੀਚੇ ਗਿਰੀ ਹੋਈ ਹੈ। ਦੋ ਕੁੜੀਆਂ ਨੇ, ਪਰਿਵਾਰ ਆ ਵਧੀਆ, ਫਿਰ ਵੀ ਉਹ ਇਹ ਚੀਜ਼ਾਂ ਲਿਖੀ ਜਾਂਦਾ।
ਇਹ ਨਾ ਬਈ ਨੁਕਸ ਹੀ ਕੱਢਦਾ ਰਹਿੰਦਾ ਹੈ। ਸਰਬਜੀਤ ਬਾਰੇ ਮੈਨੂੰ ਬਾਹਲਾ ਕਮੈਂਟਾਂ 'ਚ ਬੋਲਦਾ ਸੀਗਾ ਵੀ ਉਹ ਪੈਸੇ ਮੰਗਦਾ ਰਹਿੰਦਾ, ਫੋਲੋਵਰ ਮੰਗਦਾ ਰਹਿੰਦਾ, ਹਨਾ।
ਆਵਾਜ਼ ਘੱਟ ਕਰ ਲਾ,
ਉਦੋਂ ਬਾਅਦ ਜਦੋਂ ਮੈਂ ਉਹਤੇ ਰਿਪਲਾਈ ਕਰਨ ਨੂੰ ਹਟ ਗਿਆ, ਫਿਰ ਉਹ
ਉੱਥੋਂ ਚਲਾ ਵੀਡੀਓ ਜਿੱਥੇ ਉਹ ਕਮੈਂਟ ਆ।
ਕੀ ਆ?
ਬਾਕੀ ਇਹ ਜਿਹੜਾ ਮੈਂ ਆਪਦੀਆਂ ਵੀਡੀਓ ਵਗੈਰਾ ਪਾਉਣਾ, ਇਹਦੇ 'ਚ ਕੋਈ ਮੇਰਾ ਇਹ ਮਕਸਦ ਨਹੀਂ ਹੈਗਾ ਵੀ ਮੈਂ ਕਿਸੇ ਗੱਲ 'ਤੇ ਮਸ਼ਹੂਰ ਹੋਵਾਂ। ਹਾਂ, ਇੰਨਾ ਜ਼ਰੂਰ ਮੈਂ ਆਪਦੇ ਆਪ 'ਚ ਗਰੋਥ ਕਰਨੀ ਚਾਹੁੰਦਾ ਵੀ ਯਾਰ ਦੇਖੋ, ਜਿਹੜਾ ਡੇਲੀ ਦੇ ਰੂਟੀਨ 'ਚ ਮੇਰੇ ਖਰਚੇ ਹੁੰਦੇ ਆ, ਐਂਬੂਲੈਂਸ ਦਾ ਖਰਚਾ, ਹਸਪਤਾਲ ਦਾ ਖਰਚਾ, ਘਰ ਦੇ ਖਰਚੇ, ਫਿਰ ਮੇਰੇ ਦਵਾਈਆਂ ਦੇ ਖਰਚੇ ਹਸਪਤਾਲਾਂ 'ਚ ਵੀ ਉਹ ਬਹੁਤ ਜ਼ਿਆਦਾ ਹੁੰਦੇ ਆ। ਹੁਣ ਉਹ ਡੇਲੀ ਦਾ ਮੈਂ ਇਹ ਵੀ ਵੀਡੀਓ ਨਹੀਂ ਪਾ ਸਕਦਾ ਵੀ ਭਾਈ ਮੈਨੂੰ ਪੈਸੇ ਪਾਓ, ਅਤੇ ਇਹ ਚੰਗਾ ਵੀ ਨਹੀਂ ਲੱਗਦਾ। ਅਗਲਾ ਕਹਿੰਦਾ ਵੀ ਯਾਰ ਇਹਨੂੰ ਤਾਂ ਇਹ ਭੋਸੀ ਪੈ ਗਿਆ ਇਸ ਕੰਮ ਦਾ ਵੀ ਯਾਰ ਤੀਜੇ ਦਿਨੋਂ ਚੱਕ ਕੇ ਵੀਡੀਓ ਪਾ ਦਿੰਦਾ। ਚਲੋ ਠੀਕ ਆ, ਜਿਹੜੇ ਭੈਣ ਭਰਾਵਾਂ ਨੇ ਮਦਦ ਕਰਨੀ ਆ ਉਹ ਮਦਦ ਕਰ ਦਿੰਦੇ ਆ, ਹੈ ਨਾ, ਉਹਨਾਂ ਦਾ ਧੰਨਵਾਦ ਆ, ਜਿਉਂਦੇ ਵਸਦੇ ਰਹਿਣ, ਚੜ੍ਹਦੀ ਕਲਾ 'ਚ ਰਹਿਣ। ਫਿਰ ਬਾਕੀ ਲੋਕਾਂ ਦੇ ਮੂੰਹ ਬਾਹਲੇ ਵੱਡੇ ਆ, ਜੇ 10 ਮੂੰਹ ਗੱਲਾਂ ਕਰਦੇ ਆ, 10 ਮੂੰਹ ਘੱਟ ਤੋਂ ਘੱਟ 1000 ਗੱਲ ਕਰਦਾ, ਫਿਰ ਉਹ ਨਾ ਤਾਂ ਕਿਸੇ ਦਾ ਜਵਾਬ ਦਿੱਤਾ ਜਾਂਦਾ, ਨਾ ਹੀ ਆਪਾਂ ਕਿਸੇ ਨੂੰ ਇਹ ਦੱਸ ਸਕਦੇ ਵੀ ਅਸੀਂ ਭਾਈ ਆਪਦੀ ਜਗ੍ਹਾ ਸਹੀ ਆ, ਕਿੰਨਿਆਂ ਕੁ ਨੂੰ ਦੱਸਾਂਗੇ? ਜਿਹੜਾ ਜੋ ਬੋਲਦਾ ਬੋਲੀ ਜਾਂਦੇ। ਇਸ ਕਰਕੇ ਮੈਂ ਇਹ ਚਾਹੁੰਦਾ ਵੀ ਮੈਂ ਯਾਰ ਆਪਦੇ ਆਪ 'ਚ ਇੰਨਾ ਕੁ ਹੋ ਜਾਵਾਂ ਵੀ ਮੈਂ ਆਪਦਾ ਜਿਹੜਾ ਇਲਾਜ ਉਹ ਆਪ ਕਰਵਾ ਲਵਾਂ। ਫਿਰ ਬਾਕੀ ਸਿਰੇ ਹੁਣ ਘਰੇ ਹੋਰ ਕੋਈ ਹੈ ਵੀ ਹੈ ਨਹੀਂ ਗਾ। ਬਾਕੀ ਜਿਹੜੇ ਹੋਰ ਨਾਲ ਦੇ ਦੋਸਤ ਮਿੱਤਰ ਆ, ਹੁਣ ਇਹ ਮੁੰਡਾ ਇਹ ਵੀ ਵਿਚਾਰਾ ਕੰਮ ਛੱਡ ਕੇ ਰਾਏਕੋਟ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਦੀ ਡਿਊਟੀ ਕਰਦਾ, ਉੱਥੋਂ ਛੁੱਟੀ ਲੈ ਕੇ ਮੇਰੇ ਕੋਲੇ ਆਇਆ ਹੋਇਆ। ਕਿਉਂ? ਕਿਉਂਕਿ ਮੇਰੇ ਕੋਲੇ ਜਿਹੜਾ ਬੰਦਾ ਸੀ ਉਹ ਵਗ ਗਿਆ। ਉਨੇ ਦਿਨ ਜਿੰਨੇ ਦਿਨ ਕੋਈ ਬੰਦਾ ਨਹੀਂ ਲੱਭਦਾ ਉਨੇ ਦਿਨ ਇਹ ਮੇਰੇ ਕੋਲੇ ਰਹੂਗਾ। ਅਤੇ ਵੀ ਹੁਣ ਇਹਦੀ ਵੀ ਕਬੀਲਦਾਰੀ ਹੈ, ਇਹਨੇ ਵੀ ਆਪਣਾ ਘਰ ਬਾਰ ਦੇਖਣਾ, ਵੀ ਸਾਰਿਆਂ ਦੇ ਹੀ ਅੱਡੋ ਅੱਡੀ ਤੌਰ ਤਰੀਕੇ ਹੁੰਦੇ ਆ। ਇਸ ਕਰਕੇ ਮੈਨੂੰ ਪੇਜਾਂ 'ਤੇ ਜਿੰਨਾ ਵੀ ਹੁੰਦਾ ਮੈਂ ਉਹੀ ਕਹਿਣਾ ਵੀ ਮੈਨੂੰ ਪੇਜਾਂ 'ਤੇ ਸਪੋਰਟ ਕਰੋ। ਮੈਨੂੰ ਪੈਸੇ ਨਾਲ ਕੋਈ ਮੇਰਾ ਉਹ ਨਹੀਂ ਹੋਣਾ, ਪੈਸੇ ਹਰ ਇੱਕ ਜਗ੍ਹਾ ਕੰਮ ਨਹੀਂ ਆਉਂਦੇ। ਅਤੇ ਅੱਜ ਕੱਲ੍ਹ ਜਿਹੜੀ ਜ਼ਿੰਦਗੀ ਆ ਉਹਦੇ ਵਿੱਚ ਪੈਸਾ ਹੀ ਸਭ ਤੋਂ ਵੱਡਾ ਮਹੱਤਵ ਰੱਖਦਾ ਬੰਦੇ ਦੇ ਜਿਉਣ ਵਾਸਤੇ ਵੀ, ਮਰਨ ਵਾਸਤੇ ਵੀ। ਹੁਣ ਪੈਸੇ ਤੋਂ ਇਲਾਵਾ ਤੁਹਾਨੂੰ ਕੋਈ ਪਾਣੀ ਦੀ ਘੁੱਟ ਵੀ ਨਹੀਂ ਦਿੰਦਾ, ਰੋਟੀ ਦੇਣੀ ਤਾਂ ਬਾਹਲੀ ਦੂਰ ਦੀ ਗੱਲ ਆ। ਚਲੋ ਬਾਕੀ ਜਿੱਥੇ ਵੀ ਰੱਖੇ ਪਰਮਾਤਮਾ ਰਹਿਣਾ ਪੈਂਦਾ। ਅਤੇ ਜਿਹੜੇ ਵੀ ਤੁਸੀਂ ਮੇਰੇ ਨਾਲ ਭੈਣ ਭਾਈ ਜੁੜੇ ਹੋਏ ਹੋ, ਸਾਰਿਆਂ ਦਾ ਧੰਨਵਾਦ, ਸ਼ੁਕਰੀਆ। ਅਤੇ ਜੇ ਕੋਈ ਵੀ ਤੁਹਾਡੀ ਨਿਗਾਹ ਦੇ ਵਿੱਚ ਕੇਅਰ ਟੇਕਰ ਜਿਹੜਾ ਕੰਮ ਜਾਣਦਾ ਹੋਵੇ ਅਤੇ ਫਿਜੀਓਥੈਰਪਿਸਟ, ਓਕੂਪੇਸ਼ਨਲ ਅਤੇ ਫਿਜ਼ੀਕਲ ਥੈਰੇਪਿਸਟ ਜੇ ਕੋਈ ਹੈਗਾ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰ ਲਿਓ। ਨੰਬਰ ਮੇਰਾ ਜਿਹੜਾ ਪ੍ਰੋਫਾਈਲ ਦੇ ਵਿੱਚ ਦਿੱਤਾ ਹੋਇਆ, ਬਾਕੀ ਮੈਂ ਬੋਲ ਵੀ ਦਿੰਦਾ, 9996679740, ਜ਼ਰੂਰ ਦੱਸ ਦਿਓ ਮੈਨੂੰ ਇਹ। ਅਤੇ ਇਸ ਵੀਡੀਓ ਨੂੰ ਜ਼ਰੂਰ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਜੇ ਕੋਈ ਮੇਰੇ ਬਾਰੇ ਜਾਣਨਾ ਚਾਹੁੰਦਾ ਤਾਂ ਮੇਰੀ ਪ੍ਰੋਫਾਈਲ ਦੇ ਵਿੱਚ ਲਿੰਕ ਦਿੱਤੇ ਹੋਏ ਆ ਇੰਸਟਾਗ੍ਰਾਮ ਦੇ ਬਾਇਓ 'ਚ, ਉਹਦੇ ਵਿੱਚ ਇੰਟਰਵਿਊ ਦਿੱਤੇ ਹੋਏ, ਉਹਦੇ 'ਚ ਤੁਸੀਂ ਸੁਣ ਲਿਓ, ਤੁਹਾਨੂੰ ਪਤਾ ਲੱਗ ਜਾਊ ਮੇਰੇ ਨਾਲ ਕੀ ਭਾਣਾ ਵਾਪਰਿਆ, ਕਿਵੇਂ ਆ। ਅਤੇ ਬਾਕੀ ਬਹੁਤ ਭੈਣ ਭਾਈ ਜਿਹੜੇ ਕਹਿੰਦੇ ਵੀ ਤੂੰ ਹਿੰਦੀ 'ਚ ਦੱਸ, ਸਾਨੂੰ ਪੰਜਾਬੀ ਦੀ ਸਮਝ ਨਹੀਂ ਆਉਂਦੀ, ਉਹਨਾਂ ਵਾਸਤੇ ਮੈਂ ਦੱਸਣਾ ਚਾਹੁੰਦਾ, ਮੈਂ ਥੋੜ੍ਹੇ ਦਿਨਾਂ ਤੱਕ ਇੱਕ ਵੀਡੀਓ ਪਾਊਂਗਾ ਹਿੰਦੀ 'ਚ ਵੀ ਮੇਰੇ ਨਾਲ ਕੀ ਗੱਲਬਾਤ ਹੋਈ ਹੈ, ਸਾਰਾ ਕੁਛ ਉਹਦੇ 'ਚ ਤੁਹਾਨੂੰ ਪਤਾ ਲੱਗ ਜੂ, ਅਤੇ ਜ਼ਰੂਰ ਉਹਨੂੰ ਦੇਖ ਲਿਓ। ਬਾਕੀ ਸਾਰਿਆਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ।